ਲਓ ਜੀ ਕਿਸਾਨ ਵੀਰੋ, ਅੱਜ ਆਪਾਂ ਨਾ ਤੁਹਾਡੇ ਸਾਰੇ ਦੁੱਖ ਚੱਕ ਦੇਣੇ ਆ। ਜੋ ਜੋ ਤੁਹਾਡੇ ਲਾਂਭੇ ਸੀ ਨਾ ਵੀ ਆਪਾਂ ਤਾਰੀਫਾਂ ਕਰਦੇ ਆ, ਅੱਜ ਆਪਾਂ ਤਾਰੀਫ ਆਪਦੇ ਮੂੰਹੋਂ ਇੱਕ ਨਹੀਂ ਕਰਨੀ, ਬੁਰਾਈ ਵੀ ਨਹੀਂ ਕਰਨੀ। ਜਿਹੜਾ ਵੀ ਆਪਣਾ ਰਿਵਿਊ ਹੋਊਗਾ, ਆਪਣੇ ਨਾਲ ਹੈਗਾ ਪਰਮ ਵੀਰਾ, ਕਿਸਾਨ ਵੀਰਾ ਆਪਣੇ ਨਾਲ ਆ। farmtrac60, ਇਹਦੇ ਬਾਰੇ ਆਪਾਂ ਜੋ ਸੱਚ ਆ ਤੁਹਾਨੂੰ ਉਹੀ ਦੱਸਣਾ, ਚੰਗਾ ਚੰਗਾ ਦੱਸਣਾ, ਮਾੜਾ ਮਾੜਾ ਦੱਸਣਾ, ਹਨਾ? ਜੋ ਇਹਦੇ ਚ ਕੁਆਲਿਟੀ ਆ, ਜੋ ਚੰਗੇ ਇਹਦੀਆਂ ਗੱਲਾਂ ਉਹ ਵੀ ਦੱਸਾਂਗੇ, ਜੋ ਮਾੜੀਆਂ ਉਹ ਵੀ ਦੱਸਾਂਗੇ। ਆਪਣੇ ਨਾਲ ਹੈਗਾ ਛੋਟਾ ਵੀਰ ਪਰਮ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਜੀ?
ਵਧੀਆ। ਹਾਂਜੀ, ਵਧੀਆ ਭਰਾ।
ਚਲੋ ਵਧੀਆ ਹੀ ਚਾਹੀਦੇ। ਇਹ ਪਰਮ ਵੀਰੇ ਵੀ ਕਿੰਨਾ ਮਾਡਲ ਟਰੈਕਟਰ ਆ ਆਪਣਾ?
ਇਹ 16 ਮਾਡਲ ਆ ਭਰਾ।
16 ਮਾਡਲ। ਤੇ ਇਹ ਕਿੰਨਾ ਕੁ ਤੁਸੀਂ ਚਲਾ ਦਿੱਤਾ ਹੁਣ ਤੱਕ?
ਇਹ 6000।
6000 ਘੰਟਾ।
ਹਾਂ।
ਤੇ ਤੁਸੀਂ ਆਪ ਹੀ ਮਤਲਬ ਚਲਾਇਆ ਜਾਂ ਕੋਈ ਹੋਰ ਵੀ ਇਹਨੂੰ ਡਰਾਈਵਰ ਜਾਂ ਕੁਝ?
ਨਹੀਂ ਵੀਰੇ, ਕਈ ਡਰਾਈਵਰ ਨਹੀਂ, ਆਪ ਹੀ ਚਲਾਇਆ ਵਾ, ਆਪਦੇ ਹੱਥੀਂ ਚਲਾਇਆ ਵਾ।
ਅੱਛਾ, ਆਪ ਹੀ। ਤੇ ਕਾਹਦੀ ਕਾਹਦੀ ਖੇਤੀ ਵੀਰੇ ਤੁਸੀਂ ਕਰਦੇ?
ਖੇਤੀ ਬਾਈ ਮੱਕੀ ਦੀ, ਆਲੂਆਂ ਦੀ, ਕਣਕ ਝੋਨੇ ਦੀ ਤੇ ਬਸ ਆਹੀ ਮੂੰਗੀ।
ਅੱਛਾ ਜੀ, ਓਕੇ, ਠੀਕ ਹੈ। ਵੀ ਕੁੱਲ ਮਿਲਾ ਕੇ ਜੋ ਆਪਣੇ ਫਸਲਾਂ ਅੱਜ ਕੱਲ੍ਹ ਹੁੰਦੀਆਂ ਉਹ ਸਾਰੀਆਂ ਤੁਸੀਂ।
ਸਾਰੀਆਂ ਕਰਦੇ ਆ ਵੀਰੇ।
ਟਰੈਕਟਰ ਦੇ ਇਲਾਵਾ ਹੋਰ ਵੀ ਹੈਗਾ ਕਿ ਇਹੀ ਆ?
ਇਹ ਇਹਦੇ ਇਲਾਵਾ ਇੱਕ ਹੋਰ ਵੀ ਆ, 275 ਆ ਵੀਰੇ ਉਹ।
ਉਹ ਕਿਹੜਾ ਜੀ? 275। ਜ਼ਿਆਦਾ ਕੰਮ ਇਹ ਤੋਂ ਲੈਂਦੇ ਕਿ ਉਹ ਤੋਂ?
ਜ਼ਿਆਦਾ ਕੰਮ ਵੀਰੇ ਇਹ ਤੋਂ ਲਈਦਾ ਵਾ। ਇੱਕ ਸੀਗਾ ਇਹਦੇ ਨਾਲ ਦਾ ਸੀਗਾ, ਉਹ ਵੇਚਤਾ।
ਠੀਕ ਆ ਵੀਰੇ, ਠੀਕ ਆ, ਠੀਕ ਆ ਵੀਰੇ, ਠੀਕ ਆ।
ਉਹ ਜ਼ਿਆਦਾ ਉਹ ਕੰਮ ਦਿੰਦਾ ਹੁੰਦਾ ਸੀ।
ਤੇ ਇਹ ਕਿੰਨਾ ਮਾਡਲ ਤੁਸੀਂ ਦੱਸਿਆ ਸੀ?
16 ਮਾਡਲ ਭਰਾ।
16, ਤੇ 6000 ਘੰਟਾ ਚੱਲ ਗਿਆ।
ਹਾਂਜੀ ਵੀਰੇ।
ਫਿਰ ਤਾਂ ਤਕਰੀਬਨ ਤਕਰੀਬਨ ਸਾਰਾ ਤੁਸੀਂ ਚੈੱਕ ਕਰ ਹੀ ਲਿਆ।
ਹਾਂ ਵੀਰੇ, ਚੈੱਕ ਕੀਤਾ ਹੋਇਆ ਵਾ।
ਠੀਕ ਆ। ਮੈਨੂੰ ਨਾ ਇਹਦੀਆਂ ਤੂੰ ਸਿਫਤਾਂ ਦੱਸ ਪਹਿਲਾਂ ਵੀ, ਸਿਫਤਾਂ ਵੀ ਦੱਸ ਤੇ ਜੋ ਇਹਦੇ 'ਚ ਗੁੱਡ ਪੁਆਇੰਟ ਆ ਉਹ ਵੀ ਦੱਸ, ਜੋ ਇਹਦੇ 'ਚ ਗਲਤ ਗੱਲ ਆ ਉਹ ਵੀ ਦੱਸ। ਦੱਸਣਾ ਜਮਾਂ ਸੱਚ ਆ, ਝੂਠ ਨਹੀਂ ਬੋਲਣਾ।
ਨਹੀਂ ਬਸ ਝੂਠ ਸਾਫਾ ਕਾਹਤੋਂ ਮਾਰਨਾ ਭਰਾ।
ਦੱਸਾਂ ਕੀ ਚੱਕਰ ਹੁੰਦਾ, ਮੈਂ ਅੱਗੇ ਵੀਰਾਂ ਨੂੰ ਦੱਸਦਾ ਹੁੰਦਾ,
ਹਾਂਜੀ।
ਜਿਹੜੇ ਆਪਣੇ ਕਿਸਾਨ ਵੀਰ ਆ ਨਾ, ਉਹ ਜਦੋਂ ਆਪਣਾ ਕੈਮਰਾ ਔਨ ਹੁੰਦਾ ਉਦੋਂ ਤਾਂ ਦੱਸ ਦਿੰਦੇ ਆ ਵੀ ਝੂਠ ਬੋਲ ਦਿੰਦੇ ਆ।
ਹਾਂਜੀ।
ਜਦੋਂ ਆਪਾਂ ਉੱਦਾਂ ਗੱਲ ਕਰਦੇ ਆ ਫਿਰ ਉਹ ਦੱਸਣਗੇ ਸਾਡੇ ਟਰੈਕਟਰ 'ਚ ਆਹ ਵੀ ਕਮੀ ਆ, ਆਹ ਵੀ ਕਮੀ ਆ।
ਹਾਂਜੀ।
ਆਪਾਂ ਸਾਰਾ ਕੁਝ ਸੱਚ ਸੱਚ ਦੱਸਣਾ ਵੀਰਾਂ ਨੂੰ ਵੀ ਉਹਨਾਂ ਨੂੰ ਇਹ ਟਰੈਕਟਰ ਜੇ ਕਿਸੇ ਨੇ ਨਵਾਂ ਖਰੀਦਣਾ ਤੇ ਉਹਨਾਂ ਨੂੰ ਪਤਾ ਹੋਵੇ ਵੀ ਇਹਦੇ 'ਚ ਚੰਗੀ ਚੀਜ਼ ਕੀ ਆ ਤੇ ਮਾੜੀ ਕੀ ਆ।
ਹਾਂਜੀ ਹਾਂਜੀ।
ਇਹ ਪਹਿਲਾਂ ਤਾਂ ਇਹ ਦੱਸ ਵੀ ਇਹ ਮੇਰਾ ਵੀਰ ਜ਼ੋਰ ਪੱਖੋਂ ਕਿਹੋ ਜਿਹਾ?
ਬਾਈ ਜ਼ੋਰ ਪੱਖੋਂ ਤਾਂ ਇਹਨੇ ਅੱਜ ਤੱਕ ਧੋਖਾ ਵੀ ਨਹੀਂ ਦਿੱਤਾ, ਓਕੇ ਰਿਹਾ ਪੂਰਾ।
ਪੂਰਾ ਓਕੇ ਆ। ਇਹਦੇ ਮਗਰ ਤੁਸੀਂ ਕਿਹੜੇ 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 ਇੰਪਲੀਮੈਂਟ, ਮਤਲਬ ਕਿੰਨੇ ਉਲਟਾਵੇਂ ਤੁਸੀਂ ਇਹਦੇ ਮਗਰ ਪਾਉਂਦੇ ਹੋ?
ਅਲਟਾਵੇਂ ਵੀਰੇ ਤਿੰਨ ਪਾਉਂਦੇ ਹੁੰਦੇ ਸੀਗੇ, ਕਈ ਵਾਰ ਦੋ ਵੀ ਪਾ ਲੈਂਦੇ ਹੁੰਦੇ ਸੀਗੇ, ਜਿਵੇਂ ਵੀ ਮਿਲਦੇ ਹੁੰਦੇ ਸੀਗੇ।
ਅੱਛਾ, ਤੇ ਕਿਹੜੇ ਗੇਅਰ 'ਚ ਇਹਨੂੰ ਤੁਸੀਂ ਚਲਾਉਂਦੇ ਹੋ?
ਪਹਿਲੇ ਹਾਈ ਚ।
ਪਹਿਲੇ ਇਹ 'ਚ ਖਿੱਚ ਲੈਂਦਾ?
ਬਾਈ ਪੂਰਾ ਦਬਦਾ ਹੀ ਨਹੀਂ ਬਾਈ।
ਕਈ ਵੀਰਾਂ ਨੇ ਮੰਨਣਾ ਨਹੀਂ, ਕਈ ਵੀਰਾਂ ਨੇ ਮੰਨਣਾ ਨਹੀਂ, ਮੰਨ ਜਾਣਗੇ।
ਹੈ। ਬਾਹ ਕੇ ਦੇਖ ਲਓ ਬਾਈ, ਸਾਡੇ ਮੂਹਰੇ ਖੜਾ ਵਾ।
ਠੀਕ ਆ ਵੀਰੇ, ਠੀਕ ਆ। ਇਹਦੇ ਕੋਈ ਛੇੜਖਾਨੀ ਕਰੀ ਆ, ਕੋਈ ਮੋਡੀਫਿਕੇਸ਼ਨ ਕੁਛ ਕਰਿਆ?
ਛੇੜਖਾਨੀ ਬਹੁਤ ਦੂਰ ਕੀਤੀ ਆ ਵੀਰੇ, ਬਹੁਤ ਦੂਰ।
ਕਰੀਆਂ ਨੇ। ਠੀਕ ਆ ਵੀਰੇ, ਠੀਕ ਆ। ਤੇ ਇੱਕ ਤੁਸੀਂ ਮੈਨੂੰ ਦੱਸਦੇ ਪਏ ਸੀ ਵੀ ਇਹਦੇ ਭੱਜਣ ਭਜਾਉਣ ਬਾਰੇ ਵੀ ਤੁਸੀਂ ਕੋਈ ਜੁਗਾੜ ਜਿਹਾ ਲਾਇਆ ਸੀ, ਕੋਈ ਸਿਸਟਮ।
ਉਹ ਬਾਈ ਉਹ ਟਾਇਰਾਂ ਦੇ ਵਿੱਚ ਲਾਇਆ ਸੀਗਾ ਜਦੋਂ ਅਨੰਦਪੁਰ ਸਾਹਿਬ ਗਏ ਸੀਗੇ।
ਅੱਛਾ,
ਹੁਣ ਤੁਸੀਂ ਦੇਖਿਆ ਹੀ ਆ, ਉਹ ਬੰਦੇ ਕਈ ਦੱਸਦੇ ਤਾਂ ਹੈਗੇ ਤੁਹਾਨੂੰ ਵੀ ਉਹ ਟਰੈਕਟਰ ਦੀ ਵੀਡੀਓ ਪਾਓ ਵੀ ਕਿੰਨਾ ਉਹ ਭੱਜਦਾ।
ਹਾਂ। ਤੇ ਇਹ ਕਿੰਨੀ ਸਪੀਡ ਹੈ, ਕਿੰਨੇ ਤੇ ਚਲੇ ਜਾਂਦਾ ਸੀ?
ਇਹ ਬਾਈ ਜੀ ਲਾਇਆ ਘੱਟੋ ਘੱਟ 150 ਤੇ ਆ ਬਾਈ।
150 ਤੇ ਚਲੇ ਜਾਂਦਾ।
150 ਤੇ ਲਾਇਆ ਗੱਡੀ ਦਾ। ਪਹਿਲਾਂ ਸੀ ਜਗਰਾਉਂ ਰੋਡ ਤੇ।
ਹਾਂਜੀ।
ਗੱਡੀ ਦੇ ਸਵਿਫਟ ਦੇ ਨਾਲ ਲਾ ਕੇ ਦੇਖਿਆ, ਪਰ 150 ਤੇ ਚੜਿਆ ਪੂਰਾ।
150 ਤੇ ਚੜ ਜਾਂਦਾ।
ਸਵਿਫਟ ਦੇ ਬਰਾਬਰ ਗਿਆ ਵਾ।
ਠੀਕ ਆ। ਇਹਦੇ ਟਾਇਰ ਕਿਹੜਾ ਸਾਈਜ਼ ਆ ਜਾਂਦਾ ਇਹਦੇ?
ਇਹਦੇ ਵੀਰੇ ਆਉਂਦੇ 14 ਦੇ।
ਅੱਛਾ, ਮਗਰੋਂ 14 ਦੇ ਹੀ ਆਉਂਦੇ ਆ।
ਏਜੰਸੀ ਤੋਂ 14 ਦੇ ਹੀ ਆਉਂਦੇ ਆ।
ਹਾਂ ਹਾਂ।
ਤੇ ਆਪਾਂ ਵੀਰੇ ਫਿਰ 15 ਦੇ ਪਾਤੇ ਸੀ ਇਹਦੇ।
ਅੱਛਾ, ਹਾਂ, ਹੁਣ 15 ਦੇ ਆ।
ਹਾਂ।
ਤੇ 15 ਤੇ ਕੋਈ ਲੋਡ ਲਾਡ ਲੈਂਦਾ ਕਿ ਕਿਵੇਂ ਵਧੀਆ ਚੱਲਦਾ?
ਮੈਂ ਕਿਹਾ ਬਾਈ ਝੋਟਾ।
ਹਾਂ, ਓਕੇ।
ਝੋਟਾ। ਜੇ ਨਾ ਬਾਈ ਆਪਾਂ ਟਰਾਲੀ ਟਰੂਲੀ ਪਾਉਂਦੇ ਆ ਨਾ ਜਿਵੇਂ ਮਰਜੀ, ਉਹ ਟਾਇਰ ਆ ਜਿਹੜੇ ਉਹ ਸਲਿੱਪ ਕੱਢਣ ਲੱਗ ਜਾਂਦੇ ਆ।
ਹੂੰ ਹੂੰ।
ਇਹ ਟਾਇਰ ਜਿਵੇਂ ਹੁਣ ਤੁਸੀਂ ਜਿਵੇਂ ਮਰਜੀ ਹੁਣ ਦਾਣੇ ਮੰਡੀ 'ਚ ਲਾ ਕੇ ਆਪਣੇ ਟਰਾਲੀ ਦੇ ਟਾਇਰ ਮਗਰ ਆ ਜਾਂਦੇ ਆ ਨਾ, ਦਾਣਿਆਂ ਦੇ ਵਿੱਚ ਆ ਜਾਂਦੇ ਆ।
ਠੀਕ ਆ। ਹੂੰ ਹੂੰ ਹੂੰ। ਹੂੰ
ਉਹ ਟਾਇਰ ਛੋਟੇ ਹੁੰਦੇ ਆ, ਉਹ ਸਲਿੱਪ ਕੱਢਣ ਲੱਗ ਜਾਂਦੇ ਆ। ਇਹਨੂੰ ਹਾਈਟ ਵੀ ਕੱਢ ਲਾ ਉੱਥੇ ਦਾਣਿਆਂ ਤੋਂ, ਕੁਛ ਨਹੀਂ ਹੁੰਦਾ।
ਹੂੰ। ਜਮਾਂ ਓਕੇ।
ਓਕੇ ਆ।
ਤੇ ਇਹਦੇ ਟਰਬੋ ਟਰਬੋ ਲਾਇਆ ਕਦੇ ਕਿ ਨਹੀਂ?
ਬਈ ਟਰਬੋ ਲਾਇਆ ਸੀਗਾ।
ਹੂੰ।
ਹੁਣ ਹੈ ਨਾ ਜਿਵੇਂ ਟਰਬੋ ਚੀਜ਼ ਆ, ਉਹ ਨਾ ਖੇਤ ਦੇ ਵਿੱਚ ਨਹੀਂ ਵਧੀਆ ਲੈਂਦਾ।
ਅੱਛਾ, ਉਹ ਨਹੀਂ ਸੈੱਟ ਬੈਠਦਾ।
ਸੈੱਟ ਨਹੀਂ ਬੈਠਦਾ ਉਹ ਨਾ, ਕਿਤੇ ਇੰਜਨ ਨੂੰ ਖਰਾਬੀ ਖਰੂਬੀ ਦੇ ਜਾਂਦੇ ਆ, ਕੰਮ ਖਰਾਬ ਹੋ ਜਾਂਦਾ ਵਾ।
ਹੂੰ। ਓਕੇ।
ਤੇ ਹੁਣ ਇਹ ਫਿਲਟਰ ਜਿਹੜਾ ਦੂਜਾ ਤੇ ਜਾਂ ਰੀਜਨਲ ਆਉਂਦਾ ਵਾ, ਹੁਣ ਇਹਦੀ ਗਾਰੰਟੀ ਆ, ਜਿਵੇਂ ਆਪਾਂ ਖੇਤ ਵਾਹੁੰਦੇ ਆ, ਕੋਈ ਟੈਨਸ਼ਨ ਨਹੀਂ ਗੀ।
ਹੂੰ ਹੂੰ। ਹੂੰ
ਉਹਤੇ ਆਪਾਂ ਨੂੰ ਐ ਹੁੰਦਾ, ਉਹ ਜ਼ੋਰ ਤਾਂ ਬਹੁਤ ਫੁੱਲ ਮਾਰਦਾ ਵਾ, ਜਿੰਨਾ ਮਰਜ਼ੀ ਮਰਾ ਲਓ ਬਾਈ।
ਹੂੰ ਹੂੰ। ਵੀ ਉਹ ਕਹਿਣ ਦਾ ਮਤਲਬ ਕੰਪਨੀ ਵਾਲੀ ਫਿਟਿੰਗ ਨਹੀਂ, ਉਹ ਗੱਲ ਬਣਦੀ ਨਹੀਂ।
ਹਾਂ, ਬਣਦੀ ਨਹੀਂ ਗੀ, ਉਹਨੇ ਭੱਜਣਾ ਥੋੜਾ ਜ਼ਿਆਦਾ।
ਠੀਕ। ਠੀਕ ਆ, ਵੀ ਪੈਕਅਪ ਵਧ ਜਾਂਦੀ ਇੰਜਨ ਦੀ।
ਹਾਂ, ਪੈਕਅਪ ਬਣ ਜਾਂਦੀ ਆ, ਹਾਊਸ ਪਾਵਰ ਬਣ ਜਾਂਦੀ ਆ, ਹੋਰ ਕੀ ਆ।
ਹਾਂ। ਹੂੰ।
ਇੱਕ ਇਹਦੇ ਬਈ ਆਪਾਂ ਜੁਗਾੜ ਕੀਤਾ ਸਾਰਿਆਂ ਨਾਲੋਂ ਵਧੀਆ, ਪੁਰਾਣੇ ਫੋੜਾਂ ਦੇ ਆਉਂਦਾ ਹੁੰਦਾ ਸੀ ਉਹ।
ਅੱਛਾ ਜੀ। ਅੱਛਾ ਜੀ।
ਉਹ ਪੁਰਾਣੇ ਫੋੜਾਂ ਦੇ ਆਉਂਦਾ ਹੁੰਦਾ ਸੀ ਆ, ਕਈਆਂ ਬਾਈਆਂ ਨੇ ਆ ਦੇਖਿਆ ਹੋਣਾ, ਆਹ ਚੀਜ਼ ਦੇਖੀ ਹੋਣੀ ਆ ਕਈਆਂ ਨੇ।
ਹਾਂ।
ਇਹ ਪੁਰਾਣੇ ਫੋੜਾਂ ਦੇ ਹੁੰਦੇ, ਇਹਦੇ ਵਿੱਚ ਆਪਾਂ ਮਗਲੈਲ ਪਾਉਂਦੇ ਆ। ਜਿਵੇਂ ਰਾਤ ਨੂੰ ਮਗਲੈਲ ਪਾਤਾ, ਇਹ ਪੰਪ ਦੀ ਸੇਫਟੀ ਇਹਦਾ ਇੱਕ ਦਿਨ ਨਹੀਂ ਅਜੇ ਪੰਪ ਕਰਾਇਆ।
ਓਕੇ। ਹਾਂ। ਅੱਛਾ, ਜਦ ਵੀ ਇਹ 6000 ਘੰਟਾ ਚਲਾਤਾ ਹਲੇ ਤੱਕ।
ਹਾਂ, ਪੰਪ ਨਹੀਂ ਕਰਾਇਆ।
ਅੱਛਾ।
ਰਾਤ ਨੂੰ ਜਿਵੇਂ ਤੀਜੇ ਚੌਥੇ ਦਿਨ ਇਹਦੇ ਵਿੱਚ ਮਗਲੈਲ ਪਾ ਦੇਣਾ ਵਾ, ਮਗਲੈਲ ਪਾ ਕੇ ਥੱਲੇ ਬਾਲਟੀ ਰੱਖ ਦੇਣੀ ਆ, ਪੁਰਾਣਾ ਮਗਲੈਲ ਥੱਲੇ ਆ ਜਾਣਾ, ਬਾਹਰ ਆ ਜਾਣਾ।
ਹੂੰ। ਮੈਂ ਪਹਿਲੀ ਵਾਰੀ ਸੁਣਿਆ, ਨਵੇਂ ਨਵੇਂ ਤਜਰਬੇ ਮੈਨੂੰ ਵੀ ਹੁੰਦੇ ਤੇ ਤੁਹਾਨੂੰ ਵੀ ਹੁੰਦੇ ਹੋਣਗੇ। ਉਹਦਾ ਫਾਇਦਾ ਕੀ ਆ ਵੀ ਪੁਰਾਣਾ ਤੇਲ ਕੱਢ ਦਿੰਦਾ?
ਪੁਰਾਣਾ ਤੇਲ ਥੱਲੇ ਆ ਜਾਂਦਾ ਵਾ।
ਓਕੇ, ਵੀ ਐਸ ਪੈਪ ਥਾਣੀ ਨੰਨੇ ਦਿਖਾ ਦੇ ਵੀ ਆਹ ਪੈਪ ਥਾਣੀ ਬਾਹਰ ਨਿਕਲ ਜਾਂਦਾ।
ਪੁਰਾਣਾ ਥੱਲੇ ਪੈਪ ਥਾਣੀ ਆ ਜਾਂਦਾ ਵਾ। ਹਾਂ।
ਤੇ ਪਾਉਂਦਾ ਕਿੰਨੇ ਦਿਨਾਂ ਪਿੱਛੋਂ?
ਆ 3-4 ਦਿਨਾਂ ਬਾਅਦ ਪੈਂਦਾ ਵਾ।
ਨਹੀਂ ਤੇ ਜਿਹੜਾ ਤੇਲ ਨਿਕਲ ਆਇਆ ਥੱਲਿਓਂ ਦੀ, ਉਹ ਦੁਬਾਰਾ ਫਿਰ ਉੱਤੋਂ ਦੀ ਪਾਉਣਾ ਕਿ ਨਹੀਂ?
ਉਹ ਨਹੀਂ, ਉਹ ਪਾਉਣਾ ਨਹੀਂ, ਉਹ ਟੈਂਕੀ 'ਚ ਪਾ ਦੇਣਾ ਵਾ। ਮਗਲੈਲ ਹੁੰਦਾ ਖਰਾਬ ਨਹੀਂ ਹੋਇਆ ਹੁੰਦਾ, ਉਹ ਟੈਂਕੀ 'ਚ ਡੀਜ਼ਲ 'ਚ ਪਾ ਦੇਣਾ ਵਾ।
ਹੂੰ। ਅੱਛਾ, ਤੇ ਉਹ ਵੀ ਵੀਰਾਂ ਨੂੰ ਦੱਸ ਦੇ, ਇਹ ਨਾ ਹੋਵੇ ਕੱਲਾ ਮਗਲੈਲ ਹੀ 1 ਲੀਟਰ ਚ ਹੀ ਸਾਰਾ ਪਾ ਦੇਣਾ, ਉਹ ਟੈਂਕੀ ਭਰਾ ਭਰੂ ਕੇ ਜਾਂ ਕਿੱਦਾਂ?
ਨਹੀਂ ਨਹੀਂ, 1 ਲੀਟਰ ਨਹੀਂ, ਜਿਵੇਂ ਆਪਾਂ ਟੈਂਕੀ ਭਰਾ ਕੇ ਨਹੀਂ, ਜੋ ਟੈਂਕੀ ਭਰਾਉਣੀ ਆ ਉਦੋਂ ਲੀਟਰ।
ਹਾਂ। ਹੂੰ।
ਜਿਹੜਾ ਬਈ ਮੈਂ ਕਹਿੰਦਾ ਮਗਲੈਲ ਆ ਨਾ, ਇਹ ਵਧੀਆ ਨਹੀਂਗਾ।
ਅੱਛਾ।
ਮਗਲੈਲ ਨਹੀਂ ਪਾਈਦਾ ਇੰਨਾ। ਮਗਲੈਲ ਟੈਂਕੀ ਦੇ ਵਿੱਚ ਜਿਵੇਂ ਹੁਣ ਲੋਕ ਨਾ ਅਨੰਦਪੁਰ ਸਾਹਿਬ ਨੂੰ ਜਾਂਦੇ ਆ, ਅਗਲਾ ਕਹਿੰਦਾ ਨਾ ਪੀਪੀ ਦੇ ਪੰਪ ਤੋਂ ਤੇਲ ਦੀ ਟੈਂਕੀ ਭਰ ਲਈਏ ਤੇ ਮਗਲੈਲ ਦਾ ਫਿਲਟਰ ਮਾਰ ਦਈਏ।
ਹੂੰ ਹੂੰ
ਨਹੀਂ, ਉਹ ਗੱਲ ਨਹੀਂ ਵੀਰੇ, ਮਗਲੈਲ ਨਾਲੋਂ ਇੱਕ ਪੁੜੀ ਆਉਂਦੀ ਹੁੰਦੀ ਆ।
ਹੂੰ ਹੂੰ। ਉਹ ਜਿਵੇਂ ਆਪਾਂ ਕਹਿੰਦੇ ਕਾਰਾਂ ਦੇ ਵਿੱਚ ਯੂਜ਼ ਹੁੰਦੀ ਹੈ ਐਗਜ਼ੈਕਟਰ ਸਾਫ਼ ਕਰਨ ਵਾਲੀ।
ਕਾਰਾਂ ਦੇ ਵਿੱਚ ਯੂਜ਼, ਹਾਈ ਐਕਟਰ ਸਾਫ਼ ਕਰਨ ਵਾਲੇ ਉਹ ਚੀਜ਼ ਪਾਏ।
ਹਾਂ।
ਜਿਹੜਾ ਮਗਲੈਲ ਹੁੰਦਾ ਵਾ ਉਹ ਨਾ ਪੰਪਾਂ ਦੇ ਵਿੱਚ ਜਾ ਕੇ ਬਹਿ ਜਾਂਦਾ ਵਾ, ਉਹ ਕਚਰਾ ਜਿਵੇਂ ਆਪਾਂ ਕਹਿ ਦਈਏ ਵੀ ਕਚਰਾ ਗਾੜਾ ਹੁੰਦਾ ਵਾ, ਉਹ ਸਾਰਾ ਇੰਜਣ ਖਰਾਬ ਕਰ ਦਿੰਦਾ ਮਸ਼ੀਨਰੀ ਦਾ।
ਗਾੜਾ ਹੁੰਦਾ ਜਿਵੇਂ ਨਾ। ਹਾਂ,
ਕਈਆਂ ਨੂੰ ਨਹੀਂ ਪਤਾ ਉਹ ਨੌਲੇਜ ਬਾਰੇ, ਉਹ ਮਗਲੈਲ ਦੇ ਤਾਂ ਵੀਰੇ ਨੁਕਸਾਨ ਹੀ ਆ ਜ਼ਿਆਦਾ।
ਠੀਕ ਹੈ। ਨੁਕਸਾਨ ਹੀ, ਠੀਕ ਆ ਵੀਰੇ।
ਕੌਣ ਅਸਲੀ ਮਗਲੈਲ ਤਾਂ ਕਿਤੇ ਆਉਂਦਾ ਨਹੀਂਗਾ, ਜਾਲੀ ਚੀਜ਼ਾਂ ਹੀ ਤੁਹਾਨੂੰ ਪਤਾ ਮਿਲਦੀਆਂ ਵਾ।
ਹੂੰ ਹੂੰ ਉਹ ਅੱਜ ਕੱਲ੍ਹ ਸਾਰਾ ਕੁਝ ਚੱਲੀ ਚੱਲੀ ਜਾਂਦਾ। ਤੇ ਯਾਰ ਇੱਕ ਫਾਰਮ ਟਰੈਕ ਦੇ ਨਾ ਕਈ ਵੀਰ ਕਹਿੰਦੇ ਆ, ਜਿਵੇਂ ਹੁਣ ਤੁਸੀਂ ਤਾਂ ਮੋਡੀਫਿਕੇਸ਼ਨ ਇਹਦੇ ਗੇਅਰ ਦੀਆਂ ਗਰਾਰੀਆਂ ਗਰੂਰੀਆਂ ਚੇਂਜ ਕਰੀਆਂ ਹਨਾ ਭੱਜਣ ਵਾਸਤੇ, ਤੇ ਇਹਦੇ ਕਰਾਊਨ ਪੀਨੀਅਨ ਦਾ ਕੀ ਸਿਸਟਮ ਆ?
ਹਾਂਜੀ
ਕਈ ਕਹਿ ਦਿੰਦੇ ਨਾ ਵੀ ਤੋੜ ਤਾੜ ਦਿੰਦਾ ਜਾਂ ਪਹਿਲੇ ਫੋੜ ਦਾ ਡਰ ਬੈਠਾ, ਜਾਂ ਕਈਆਂ ਦੇ ਮਨ 'ਚ ਅੱਜ ਵੀ ਵਹਿਮ ਆ।
ਬਾਈ, ਹੁਣ ਨਾ ਜਿਵੇਂ ਹੁਣ 16 ਮਾਡਲ ਸੀਗਾ, 16 ਮਾਡਲ ਤੋਂ ਬਾਅਦ ਹਿੱਸੇ ਆ ਗਏ ਸੀ ਵੱਡੇ ਵੱਡੇ ਕਰਾਉਣ ਵਾਲੇ ਆ ਗਏ ਸੀਗੇ।
ਹੂੰ ਹਾਂ ਹਾਂ, ਜਿਹਨੂੰ EPI ਸਿਸਟਮ ਕਹਿੰਦੇ।
ਹੁਣ ਉਹਨਾਂ ਦਾ ਜਦੋਂ ਕਹਿੰਦੇ ਨੇ ਹਾਂ ਵੀ ਲਾਂਭੇ, ਲੋਕ ਕਹਿੰਦੇ ਲਾਂਭਾ ਜਾਂਦਾ ਵੀ ਉਹ ਟੁੱਟਦਾ ਵਾ ਜਾਂ ਫਲਾਨਾ ਧਮਕਾ, ਏਜੰਸੀ ਵਾਲਿਆਂ ਨੇ ਵੱਡੇ ਬਣਾਤੇ ਵੀ ਹਨਾ ਵੀ ਉਹ ਟੁੱਟਣ ਤੋਂ ਖਤਰਾ ਬਚਿਆ ਰਹੇ।
ਹੂੰ ਹੂੰ
ਤੇ ਹੁਣ ਜਿਵੇਂ ਆਪਾਂ ਇਹਦੀ ਗੱਲ ਲਾ ਲਈਏ,
ਆਪਾਂ ਪਿੱਛੇ ਦਿਖਾ ਇਹਨਾਂ ਨੇ। ਹਾਂ
ਹੁਣ ਜਿਵੇਂ ਇਹਦੀ ਗੱਲ ਲਾ ਲਈਏ, ਸਾਨੂੰ ਤਾਂ ਵੀਰੇ ਦੋ ਟਰੈਕਟਰ ਆਪਾਂ ਫਾਰਮ ਟਰੈਕ ਚਲਾਏ ਆ, ਆਪਣਾ ਤੀਜਾ ਟਰੈਕਟਰ ਆ ਫਾਰਮ ਟਰੈਕ, ਠੀਕ ਆ, ਵੀ ਆਪਣਾ ਤਾਂ ਨਹੀਂ ਇਹਨੇ ਕੁਛ ਅਜੇ ਤੱਕ ਤੋੜਿਆ, ਠੀਕ ਆ।
ਹਾਂਜੀ। ਅੱਛਾ ਜੀ। ਹੂੰ
ਆਪਾਂ ਤਾਂ ਬਹੁਤ ਇਹਦੇ ਨਾਲ ਪੰਗੇ ਲੈ ਲਏ, ਬਹੁਤ ਕੁਛ ਕੀਤਾ, ਆਪਣਾ ਤਾਂ ਅਜੇ ਤੱਕ ਕੁਛ ਨਹੀਂ ਟੁੱਟਿਆ।
ਹੂੰ
ਪਰ ਆਪਾਂ ਲੋਕਾਂ ਦਾ ਕਹਿ ਨਹੀਂ ਸਕਦੇ ਵੀਰੇ, ਜਿਵੇਂ ਚਲਾਈ ਤੇ ਆ।
ਹਾਂ, ਕਿਸੇ ਨਾਲ ਕਿਸੇ ਨਾਲ ਹੋ ਗਿਆ ਹੋਵੇ ਕਈਆਂ ਵੀਰਾਂ ਨਾਲ, ਹਾਂ ਹੋ ਵੀ ਜਾਂਦਾ ਹਨਾ।
ਹਾਂਜੀ, ਚਲਾਈ ਤੇ ਆ ਬਾਈ।
ਲਿਫਟ ਲੁਫਟ ਦਾ ਕਿਵੇਂ ਆ?
ਬਾਈ ਲੈਫਟ ਦਾ ਤਾਂ ਝੋਟਾ ਹੀ ਆ ਇਹ।
ਵੀਰਾਂ ਮੇਰਿਆਂ ਨੇ ਫਿਰ ਮੈਨੂੰ ਕਹਿਣਾ ਵਾ ਵੀ ਤੂੰ ਫੇਰ ਇਹਦੀਆਂ ਤਾਰੀਫਾਂ ਕਰਦਾ। ਤੇ ਫਿਰ ਮੇਰੀ ਗੱਲ ਸੁਣ, ਫਿਰ ਇਹਦੇ ਚ ਕਮੀ ਕੀ ਆ?
ਬਾਈ ਤਾਰੀਫ
ਜੇ ਆਪਾਂ ਇਹਦੇ ਚ ਕਮੀ ਲੱਭਣੀ ਹੋਵੇ।
ਕਮੀਆਂ ਵੀਰੇ ਇਹਨਾਂ ਦੀਆਂ ਹਨਾ ਸ਼ੁਰੂ ਤੋਂ ਆਈਆਂ ਬ੍ਰੇਕਾਂ,
ਅੱਛਾ, ਬ੍ਰੇਕਿੰਗ ਸਿਸਟਮ ਦਾ।
ਬ੍ਰੇਕ ਸਿਸਟਮ ਦਾ ਸਾਰਿਆਂ ਨਾਲ। ਇੱਕ ਬੰਦੇ ਦੀ ਕਹਿੰਦੇ ਆ ਵੀ ਹਾਂ ਵੀ ਬਹਿਣ ਦਾ ਸਿਸਟਮ, ਪੈਰ ਰੱਖਣ ਨੂੰ ਜਿਵੇਂ ਆਪਾਂ ਸਲੈਬਾਂ ਕਹਿ ਦਿੰਦੇ ਆ, ਲੋਕ ਕਹਿੰਦੇ ਆ ਵੀ ਜਿਵੇਂ ਹੁਣ ਏਜੰਸੀ ਵਾਲਿਆਂ ਨੂੰ ਆਪਾਂ ਏਜੰਸੀ ਵਾਲਿਆਂ ਨੂੰ ਬਹੁਤ ਕੰਪਲੇਂਟਾਂ ਆਈਆਂ ਉਹਨਾਂ ਏਜੰਸੀ ਵਾਲਿਆਂ ਨੂੰ ਕਿਹਾ ਵਾ।
ਹੂੰ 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 ਆਪਾਂ ਦਿਖਾ ਇਹਨਾਂ ਨੂੰ। ਹੂੰ ਹੂੰ
ਹੁਣ ਲੋਕ ਤੈਨੂੰ ਪਤਾ ਵੀਰੇ ਹਰੇਕ ਬੰਦਾ ਮੋਡੀਫਿਕੇਸ਼ਨ ਲਈ ਬਾਹਰ ਜਾਂਦਾ ਵਾ, ਇਹਨਾਂ ਨੂੰ ਇੱਥੇ ਤੱਕ ਕਰਾਉਂਦਾ, ਕਾਹਤੋਂ ਕਰਾਉਂਦਾ?
ਹੂੰ ਹੂੰ
ਅਗਲਾ ਕਹਿੰਦਾ ਮੋਡੀਫਿਕੇਸ਼ਨ ਸੋਹਣਾ ਲੱਗੇ ਟਰੈਕਟਰ, ਠੀਕ ਆ।
ਹਾਂ ਹਾਂ
ਹੁਣ ਪਹਿਲਾਂ ਜਿਵੇਂ ਆ ਸੀਗੇ, ਹੁਣ ਆਹ ਲੋਕ ਜਿਹੜੇ ਨੇ ਪੁਰਾਣੇ ਟਰੈਕਟਰ ਆ, ਇਹਨਾਂ ਕਰਕੇ ਨਹੀਂ ਲੈਂਦੇ, ਅਗਲਾ ਕਹਿੰਦਾ ਵੀ ਇਹ ਨੀਵੇਂ ਵਾਲੇ ਆ। ਤੈਨੂੰ ਪਤਾ ਹੁਣ ਦੀ ਮੰਡੀਰ ਆ ਜਿਹੜੀ, ਉਹ ਕਹਿੰਦੀ ਆ ਵੀ ਮੋਡੀਫਿਕੇਸ਼ਨ ਚੀਜ਼ ਲੱਗੇ, ਸੋਹਣੀ ਚੀਜ਼ ਲੱਗੇ, ਵੀ ਕੰਮ ਘੱਟ ਹੋਵੇ, ਚੀਜ਼ ਸੋਹਣੀ ਲੱਗੇ।
ਹਾਂ ਹਾਂ। ਮੰਡੀਰ ਲਫ਼ਜ਼ ਨਾ ਵਿੱਚ ਆਪਣੇ ਨੌਜਵਾਨ ਵੀਰ ਗੁੱਸਾ ਨਾ ਕਰ ਜਾਣ ਮੇਰੇ ਵੀਰ।
ਹਾਂ
ਤੇ ਇਹ ਆਪਣੇ ਪੇਂਡੂ ਦੇਸੀ ਭਾਸ਼ਾ ਪੰਜਾਬੀ ਜਿਹੜੀ ਆਪਾਂ ਆਮ ਮੋੜਾਂ ਤੇ ਕਰਦੇ ਹਾਂ, ਆਪਣੇ ਮੂੰਹ ਚ ਐਂ ਹੀ ਨਿਕਲਦਾ, ਗੁੱਸਾ ਨਾ ਕਰਿਓ।
ਹਾਂ
ਹਾਂ, ਇਹ ਗੱਲ ਤੇਰੀ ਨਾਲ ਮੈਂ ਵੀ ਸਹਿਮਤ ਹਾਂ, ਕਿਉਂਕਿ ਇਹ ਤਾਂ ਆਪਾਂ ਭਲੇ ਵੇਲਿਆਂ ਦਾ ਦੇਖਦੇ ਹੋਣੇ, ਫੋੜ ਵਾਲਾ ਜ਼ਮਾਨਾ।
ਹਾਂ, ਇਹ ਬਾਈ ਜਿਵੇਂ ਹੁਣ ਪੁਰਾਣੇ ਬਜ਼ੁਰਗ ਸੀਗੇ, ਉਹਨਾਂ ਨੇ ਤਾਂ ਐਂਟਰ ਵੀ ਕਿੰਨੇ ਬਾਹਲੇ ਆ।
ਹੂੰ
ਇੱਕ ਬਾਈ ਮੈਂ ਕੱਲ ਪਰਸੋਂ ਵੀਡੀਓ ਦੇਖੀ ਸੀਗੀ ਮੁੰਡੇ ਦੀ ਪਾਈ ਨਾ, 275 ਬਾਪੂ ਬਜ਼ੁਰਗ ਤੂੜੀ ਵਾਲੀ ਮਸ਼ੀਨ ਖਿੱਚੀ ਫਿਰਦਾ ਸੀਗਾ, ਤੇ ਉਹ ਬਾਈ ਕਿਸੇ ਨੇ ਉਹਦੀ ਵੀਡੀਓ ਪਾਈ, ਉਹ ਬਾਈ ਕਹਿੰਦਾ ਵੀ ਦੱਸੋ ਵੀ ਇਹ, ਉਹ ਬਾਪੂ ਨੇ ਕਿਹਾ, ਕਹਿੰਦਾ ਪਹਿਲਾਂ ਪਹਿਲਾਂ ਦੱਸੋ ਵੀ ਕਿਹੜਾ ਟਰੈਕਟਰ ਡਬਲ ਕਲੱਚ ਪਲੇਟ ਆਇਆ ਸੀ, ਕੋਈ ਟਰੈਕਟਰ ਸੀਗਾ?
ਹੂੰ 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 ਉਹ ਬਾਪੂ ਉਹਦੇ ਨਾਲ ਹੀ ਚਲਾਈ ਜਾਂਦਾ।
ਬਾਪੂ ਕਹਿੰਦਾ ਫਿਰ ਉਹੀ ਮੇਰਾ ਤਾਂ ਇਹੀ ਚਲਾਊਂਗਾ ਵੀ। ਉਹ ਕਹਿੰਦਾ ਸਾਡੇ ਤਾਂ ਕਹਿੰਦਾ ਵੱਡੇ ਵੀ ਖੜੇ ਆ, ਅਸੀਂ ਤਾਂ ਸ਼ੌਂਕ ਤੌਰ ਤੇ ਕਹਿੰਦਾ ਇਹਦੇ ਨਾਲ ਹੀ ਖੇਤੀ ਕਰ।
ਹੂੰ ਹੂੰ ਬਾਪੂ ਸੰਤੁਸ਼ਟ ਹੋਣਾ ਨਾ, ਖੁਸ਼ ਆ ਉਹ ਇੰਨੇ ਤੇ।
ਹਾਂ, ਖੁਸ਼ ਆ ਚੀਜ਼ ਤੇ। ਹੁਣ ਕਈ ਲੋਕ ਵੀਰੇ ਪੁਰਾਣੀ ਮਸ਼ੀਨਰੀ ਲੈ ਕੇ ਵੀ ਖੁਸ਼ ਆ, ਨਵੀਂ ਵੀ ਲੈ ਕੇ ਖੁਸ਼ ਆ।
ਹੂੰ ਹੂੰ ਆਪੋ ਆਪਣੇ, ਹਾਂ, ਸਟੇਟਸ ਆਪੋ ਆਪਣਾ, ਸਿਸਟਮ ਆਪੋ ਆਪਣੀ ਸੋਚਣੀ
ਹੁਣ ਤੈਨੂੰ ਪਤਾ ਦੁਨੀਆ ਦੇ ਰੰਗ ਕਿਹੋ ਜਿਹੇ ਆ। ਹਾਂ, ਹੁਣ ਆਪਾਂ ਕਹਿ ਨਹੀਂ ਸਕਦੇ ਕਿਸੇ ਨੂੰ ਬਾਈ।
ਸਭ ਦੀ। ਹੁਣ ਆਪਾਂ ਵੀਡੀਓ ਬਣਾ ਰਹੇ ਹਾਂ, ਆਪਣੀ ਵੀਡੀਓ 'ਚ ਕਈ ਮੇਰੇ ਵੀਰ ਆਪਾਂ ਨੂੰ ਚੰਗਾ ਵੀ ਕਹਿਣਗੇ, ਕਈ ਆਪਾਂ ਨੂੰ ਮਾੜਾ ਵੀ ਕਹਿਣਗੇ।
ਹਾਂ
ਤੇ ਇੱਕ ਗੱਲ ਹੋਰ, ਇਹ ਲੋ ਆਈ ਚਾ ਹਨਾ ਇਕੱਲੇ 'ਚ।
ਹਾਂ, ਉਹ ਬਾਈ ਮੈਂ ਤੈਨੂੰ ਦੱਸਿਆ ਸੀਗਾ ਲੋਕਾਂ ਦੀ ਜਿਵੇਂ ਹੁਣ ਕਹਿ ਦਿੰਦੇ ਆਵਾਜ਼ ਕਨੈਕਟ ਲਾ ਲਾ ਵੀ, ਹੁਣ ਤੂੰ ਆਪ ਹੀ ਸਮਝਾ, ਦਾਤੀ ਤੇ ਦੰਦਾ ਇੱਕ ਪਾਸੇ ਹੁੰਦਾ ਵਾ, ਲੋਕਾਂ ਦੇ ਮੂੰਹ ਸਾਲੇ ਦੋ ਪਾਸੇ ਹੁੰਦੇ ਆ।
ਹੂੰ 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 ਹਾਂ, ਕਹਿ ਨਹੀਂ ਸਕਦੇ।
ਕਹਿ ਨਹੀਂ ਸਕਦੇ ਨਾ ਆਪਾਂ ਲੋਕਾਂ ਨੂੰ, ਚੁੱਪ ਨਹੀਂ ਕਰਾ ਸਕਦਾ ਲੋਕਾਂ ਨੂੰ ਕੋਈ।
ਮੈਂ ਪੁੱਛਣ ਲੱਗਾ ਸੀ ਵੀ ਨਹੀਂ ਕਰਾ ਸਕਦੇ। ਜਿਵੇਂ ਦੋ ਇਹ ਲੋ ਆਈ ਆ ਹਨਾ, ਤੇ ਸਾਰੇ ਇੰਪਲੀਮੈਂਟ ਖਿੱਚਦਾ,
ਹਾਂਜੀ, ਮੈਂ ਕਿਹਾ ਪੂਰੇ ਵਧੀਆ ਬਾਈ।
ਤੋਰੇ ਤਾਰੇ ਦਾ ਕੋਈ ਫਰਕ?
ਮੈਂ ਕਿਹਾ ਬਾਈ ਤੋਰੇ ਦਾ ਜਿਵੇਂ ਹੁਣ ਤਾਂ ਅਸੀਂ ਰੀਜਨਲ ਰੱਖਿਆ ਹੋਇਆ ਵਾ, ਹੁਣ ਅਸੀਂ ਕੰਮ ਕਰਦੇ ਆ ਖੇਤ ਦਾ, ਹੁਣ ਰੀਜਨਲ ਆ।
ਹੂੰ ਹੂੰ
ਹੁਣ ਜਦੋਂ ਬਾਅਦ ਚ ਅਸੀਂ ਗੇੜੇ ਗੂੜੇ ਦੇਣੇ ਆ, ਉਸ ਟਾਈਮਾਂ 'ਚ ਇਹਦੇ ਵਿੱਚ ਮੋਡੀਫਿਕੇਸ਼ਨ ਕਰਾਂਗੇ, ਹਾਂ ਭੱਜਣ ਲਾਵਾਂਗੇ।
ਹੂੰ ਵੀ ਉਦੋਂ ਇਹਨੂੰ ਭੱਜਣ ਭੁੱਜਣ ਲਾ ਦੇਣਾ। ਜਦੋਂ ਟਰਬੋ ਲਾਉਂਦੇ ਆ ਇਕੱਲੇ ਭੱਜਣ ਵਾਸਤੇ ਹੀ ਲਾਉਂਦੇ, ਖੇਤੀ 'ਚ ਨਹੀਂ?
ਨਹੀਂ ਵੀਰੇ, ਭੱਜਣ ਤੇ ਵੀ ਲਾ ਲਈਦਾ ਵਾ ਕਈ ਵਾਰ, ਸ਼ੌਂਕ ਤੌਰ ਤੇ ਵੀ ਗੇੜਾ ਗੂੜਾ, ਸ਼ੌਂਕ ਤੌਰ ਤੇ,
ਹੂੰ ਮਾੜਾ ਮੋਟਾ, ਹਾਂ ਹਾਂ, ਲਾ ਲੈਂਦੇ ਸਾਰਾ ਚਾਅ।
ਚਾਲ ਨੂੰ, ਸ਼ੌਂਕ ਨੂੰ।
ਤੇ ਨਹੀਂ, ਮੈਂ ਗੱਲ ਇਹ ਪੁੱਛਦਾ ਸੀ ਵੀ ਰੂਟਾਵੀਟਰ ਤੇ ਆਪਣੇ ਵੀਰਾਂ ਨੂੰ ਸਫਾਈ, ਆਪਾਂ ਨੂੰ ਸਾਰਿਆਂ ਨੂੰ ਪਤਾ ਤੋਰਾ ਸਲੋ ਚਾਹੀਦਾ ਹੁੰਦਾ, ਤੁਸੀਂ ਤਾਂ ਇੱਕ ਨੰਬਰ ਟਾਇਰ ਵੀ ਵੱਡੇ ਪਾਏ ਆ, ਤੇ ਇਹਦੇ ਮਗਰ ਫਿਰ ਸਫਾਈ ਸਫੂਈ ਦਾ ਕਿੱਦਾਂ, ਪੂਰਾ ਓਕੇ ਕਰਦਾ ਬ੍ਰੇਕ?
ਹਾਂਜੀ ਹਾਂਜੀ, ਸਫਾਈ ਤਾਂ ਬਾਈ ਪੂਰੀ ਵਧੀਆ ਕਰਦਾ ਹੁੰਦਾ, ਤੱਕ ਲੋਕਾਂ ਧੋਖਾ ਤਾਂ ਦਿੱਤਾ ਨਹੀਂ ਗਾ ਸਫਾਈ ਨੇ ਵੀ।
ਕਦੇ ਵੀ ਨਹੀਂ।
ਹਾਂ, ਉੱਟਾ ਪਿੱਟਾ 8 ਫੁੱਟਾ ਵਧੀਆ ਖਿੱਚੀ ਆਉਂਦਾ ਵਾ,
ਇਹਦੇ ਮਗਰ ਤੁਸੀਂ 8 ਫੁੱਟਾ ਪਾਉਂਦੇ।
8 ਫੁੱਟਾ ਪਾਈਦਾ ਵਾ,
ਇਹ ਹੈ ਤਾਂ farmtrac60 ਆ ਹਨਾ, ਇਹ ਉਦੋਂ 60 ਹੀ ਆਉਂਦੇ ਸੀਗੇ ਹਾਰਸ ਪਾਵਰ ਜਾਂ 50 ਆ?
60 ਆ ਬਾਈ।
ਕਾਪੀ ਤੇ ਇਹਦਾ ਕੀ ਆ ਸਿਸਟਮ?
ਕਾਪੀ ਤੇ ਬਾਈ ਇਹਦਾ 60 ਹੀ ਆ ਜੀ, 60 ਹੀ ਆ।
60 ਹੀ ਆ, ਕਿਉਂਕਿ ਉਦੋਂ CRD ਦਾ ਪੰਗਾ ਹੈ ਨਹੀਂ ਸੀ ਹਨਾ।
ਹਾਂ, ਉਦੋਂ ਹੈ ਨਹੀਂ ਸੀ, ਹੁਣ ਆ, ਉਹ ਹੁਣ ਪਿਆ ਵਾ।
ਹਾਂ, ਹੁਣ ਹਾਂ, ਹੁਣ ਮਤਲਬ 50 ਤੋਂ ਉੱਪਰ ਉਹ CRD ਕਰਤੇ ਆ।
ਹਾਂ, ਉਹਦਾ ਬਈ ਆਪਾਂ ਇਹ ਚੱਕਰ ਆ ਵੀ ਨਾ ਰੇਸ ਪੱਟ ਸਕਦੇ ਆ, ਨਾ ਕੁਛ ਪੱਟ ਸਕਦੇ ਆ, ਇੰਜੈਕਟਰ ਹੋ ਗਿਆ ਉਸ ਹਿਸਾਬ ਨਾਲ।
ਹੂੰ
ਹੁਣ ਲੋਕ ਕਈਆਂ ਬੱਚਿਆਂ ਨੂੰ ਜਿਵੇਂ ਹੁਣ ਨਵੀਂ ਨੌਲੇਜ ਲਾ ਲਾ ਵੀ ਉਹਨਾਂ ਨੂੰ ਪਤਾ ਨਹੀਂਗਾ, ਉਹ ਨਵੇਂ ਤੇ ਵੱਲ ਡੁੱਲ ਜਾਂਦੇ ਆ।
ਹਾਂ, ਕਾਰ ਬਣ ਗਈ। ਹੂੰ ਹੂੰ ਹਾਂ
ਜਿਨ੍ਹਾਂ ਨੇ ਹੁਣ ਵੀਰਾਂ ਨੇ ਆਪਾਂ ਨੇ ਵਰਗਿਆਂ ਨੇ ਦੇਖ ਲਏ ਬਾਹ ਬੂ ਕੇ ਪਹਿਲਾਂ ਤੋਂ ਸ਼ੁਰੂ ਤੋਂ, ਉਹਨਾਂ ਨੂੰ ਭੇਜਤਾ, ਉਹ ਉਹਦੇ ਵੱਲ ਮੂੰਹ ਨਹੀਂ ਕਰਦੇ, ਉਹ ਮੂੰਹ ਨਹੀਂ ਕਰਦੇ।
ਹੂੰ ਨਹੀਂ ਕਰਦੇ, ਕਿਉਂਕਿ ਉਹ ਤਾਂ ਹੁਣ ਆਪਾਂ ਕਾਰ ਕੋਈ ਵੀ ਲੈਂਦੇ ਆ, ਉਹਦੇ ਨਾਲ ਛੇੜਖਾਨੀ ਥੋੜੀ ਕੋਈ ਹੁੰਦੀ ਆ।
ਹਾਂ
ਉਹ ਤਾਂ ਇਕੱਲੀ ਇੱਕ ਸਰਵਿਸ ਆਪਾਂ ਨੂੰ ਉਹਨਾਂ ਚਿਰ ਜਿਵੇਂ ਫੀਲਿੰਗ ਨਹੀਂ ਆਉਂਦੀ। ਜੇ ਆਪਾਂ 60 ਲਿਆ ਤੇ ਇਹਨੂੰ 70 ਕਰਨਾ, 70 ਲਿਆ ਆਪਾਂ 80 ਕਰਨਾ, ਵੀ ਉਹ ਜ਼ੋਰ ਜ਼ਿਆਦਾ ਲਾਵੇ।
ਹਾਂਜੀ, ਜ਼ੋਰ ਜ਼ਿਆਦਾ ਲੱਗਦਾ
ਹਾਂ, ਆਪਾਂ ਉਸ ਚੱਕਰ 'ਚ ਹੁੰਦੇ ਆ ਹਨਾ। ਤੇ ਹੋਰ ਕੋਈ ਇਹਦੀ ਕਮੀ ਤੈਨੂੰ ਲੱਗਦੀ ਹੋਵੇ?
ਬਾਈ। ਕਮੀ ਤਾਂ ਕੋਈ ਨਹੀਂ, ਪਹਿਲਾਂ ਪੁਰਾਣੇ 10 ਮਾਡਲ ਦੀਆਂ ਚ ਬਹੁਤ ਕਮੀਆਂ ਸੀਗੀਆਂ, ਬਹੁਤ ਜ਼ਿਆਦਾ, ਬਹੁਤ ਸਹੂਲਤ ਹੋਈ ਆ।
ਅੱਛਾ, ਉਹ 'ਚ ਹਾਂ,
ਜਿਵੇਂ ਕਹਿੰਦੇ ਪ੍ਰੈਸ਼ਰ ਟੈਂਕੀ ਹੁੰਦੀ ਸੀ ਉਹਨਾਂ ਦੇ ਇੱਥੇ ਹੁੰਦੀ ਹੁੰਦੀ ਸੀ, ਮੂਹਰੇ ਆਉਂਦੀ ਹੁੰਦੀ ਸੀਗੀ ਇੰਜਣ।
ਅੱਛਾ, ਓਕੇ।
ਉਹ ਜਦੋਂ ਵੀ ਮਾੜਾ ਮੋਟਾ ਕਿਤੇ ਖੋਲ੍ਹਣਾ ਢੱਕਣ ਢੁੱਕਣ ਟਾਪਾ ਖੋਲ੍ਹਣਾ, ਉਹਨੇ ਲੀਕਿੰਗ ਟੁੱਟ ਜਾਣਾ ਜਦੇ। ਹੁਣ ਤਾਂ ਸਾਰੀਆਂ ਸਹੂਲਤਾਂ ਵੀਰੇ ਅੰਦਰ ਹੀ ਕੀਤੀਆਂ ਹੋਈਆਂ।
ਇੰਜਨ ਉਂਜਨ ਨੂੰ ਕਦੇ ਇਹਦੇ ਕੋਈ ਚਾਬੀ ਲੱਗੀ ਆ?
ਨਾ ਚਾਬੀ ਇੱਕ ਦਿਨ ਲਾਈ ਵੀ ਨਹੀਂ ਗੀ, ਇੰਜਨ ਨੂੰ ਰੀਜਨਲ ਇੰਜਨ,
ਵੀ ਇੰਜਨ ਓਰੀਜਨਲ ਆ? ਵੀ ਜਿਹੜਾ ਤੁਸੀਂ ਛੇੜਖਾਨੀ ਕਰਦੇ ਹੋ ਟਰਬੋ ਵਾਸਤੇ ਤੇ ਜਾਂ ਪਿੱਛੇ ਪਿੱਛੇ ਵੀ ਗੇਅਰ ਦੀਆਂ ਉਹ ਚੇਂਜ ਕਰਨ, ਹੋਰ ਤੁਸੀਂ ਕੋਈ ਛੇੜਖਾਨੀ?
ਪਿੱਛੇ ਪਿੱਛੇ ਬਸ। ਹਾਂ, ਹੋਰ ਕੋਈ ਛੇੜਖਾਨੀ ਨਹੀਂ ਅਜੇ ਕੀਤੀ।
ਕਲੱਚ ਪਲੇਟ ਇਹਦੀ ਕਿੰਨਵੀਂ ਆ?
ਪਹਿਲੀ ਆ ਜੇ ਬਾਈ, ਪਹਿਲੀ
ਪਹਿਲੀ ਆ, ਕੋਈ ਚੇਂਜ ਨਹੀਂ ਹਲੇ ਤੱਕ ਹੋਈ।
ਇਹ ਥੋੜਾ ਬਾਈ ਸ਼ੌਂਕ ਤੌਰ ਤੇ ਰੱਖ
ਵੀਰ ਨੇ ਆਪਾਂ ਨੂੰ ਸਾਰਾ ਦੱਸ ਹੀ ਦਿੱਤਾ ਵੀ ਬ੍ਰੇਕਾਂ ਦਾ ਥੋੜਾ ਜਿਹਾ ਕੰਮ ਔਖਾ ਹਨਾ ਹੱਲੇ ਵੀ।
ਇਹਨਾਂ ਦਾ ਵੀ ਸਾਰੇ ਮਾਡਲਾਂ 'ਚ ਬ੍ਰੇਕਾਂ ਦਾ, ਇਹਨਾਂ ਦਾ ਫੋਰਡ ਵਾਲਿਆਂ ਦੀ ਬ੍ਰੇਕ ਇਹਨਾਂ ਦੀ ਨਹੀਂ ਸੂਤ ਆਈ, ਬ੍ਰੇਕ ਨਹੀਂ ਸੂਤ ਆਈ।
ਨਹੀਂ ਸੂਤ ਆਈ ਹਨਾ। ਹਾਂ, ਉਹ ਭਲੇ ਵੇਲਿਆਂ ਤੋਂ ਨਹੀਂ ਆਈ।
ਹਾਂ, ਇਹਨਾਂ ਫੋਰਡ ਦੀ ਬ੍ਰੇਕ ਹੀ ਨਹੀਂ ਆਈ, ਬਾਕੀ ਤਾਂ ਫੋਰਡ ਤੋਂ ਕਮੀ ਨਹੀਂ ਛੱਡੀ ਇਹਨਾਂ ਨੇ ਟਰੈਕਟਰ।
ਇਹਦਾ ਚਲਾਵਾ ਚਲੂਵਾ ਕਿਵੇਂ ਆ? ਚਲਾਉਣ ਚ ਥਕਾਵਟ ਥਕੂਵਟ
ਚਲੋ ਚ ਬਾਈ ਕੁਛ ਨਹੀਂ ਆਈ, ਜਮਾ ਨਹੀਂ ਆਈ। ਪਹਿਲਾਂ ਵਾਲਿਆਂ ਚ ਆਉਂਦੀ ਹੁੰਦੀ ਸੀ ਉਹ, ਜਿਵੇਂ ਝਟਕੇ ਜੇ ਮਾਰਦੇ ਨਹੀਂ ਹੁੰਦੇ ਸੀ, 36 ਫੋਰਡ ਮਾਰਦਾ ਹੁੰਦਾ ਵਾ, ਉਹ ਚੀਜ਼ ਪਹਿਲਾਂ ਵਾਲਿਆਂ 'ਚ ਸੀ, ਉਹ ਖਤਮ ਆ।
ਉਹ ਹਰ ਹਰ ਹਾਂ, ਇਹਦੇ ਚੋਂ ਖਤਮ ਆ ਕੰਮ। ਠੀਕ ਆ ਵੀਰੇ, ਠੀਕ ਆ। ਇੱਕ ਤੁਸੀਂ ਮੈਨੂੰ ਦੱਸਦੇ ਪਏ ਸੀ ਵੀ ਲੋਡ ਤੇ ਵੀ ਅੱਜ ਤੱਕ ਅਸੀਂ ਇਹਦਾ ਧੂੰਆਂ ਨਹੀਂ ਵੱਜਦਾ ਦੇਖਿਆ,
ਮੈਂ ਕਿਹਾ ਬਾਈ ਧੂੰਆਂ ਦਾ ਇਹਦਾ ਲੋਡ ਤੇ ਜਮਾ ਹੀ ਨਹੀਂ ਦੇਖਿਆ।
ਵੀ ਜਿੰਨਾ ਮਰਜ਼ੀ ਲੋਡ ਪਾ।
ਮੈਂ ਕਿਹਾ ਹੁਣ ਚਾਬੀ ਪਾਨੇ ਲਿਆਉਂਦੇ ਆ ਆਪਾਂ, ਰੇਸ ਵਧਾ ਦਿੰਨੇ ਆ, ਜਿੰਨਾ ਮਰਜ਼ੀ ਧੂੰਆਂ ਮਰਾ ਲਾ,
ਹੂੰ ਹੂੰ ਵੀ ਧੂੰਆਂ ਮਾਰੂਗਾ ਕਿ ਨਹੀਂ?
ਨਾਰਮਲ ਹੈ।
ਨਹੀਂ, ਤੂੰ ਰੇਸ ਕਰਿਆ ਧੂੰਆਂ ਮਾਰੂ ਕਿ ਨਹੀਂ?
ਨਹੀਂ, ਜਿਵੇਂ ਹੁਣ ਆਪਾਂ ਰੇਸ ਖੋਲਤੀ ਆ, ਫਿਰ ਤਾਂ ਧੂੰਆਂ ਦਿਖਾਉਣਾ ਹੀ ਦਿਖਾਉਣਾ।
ਹੂੰ ਹਾਂ ਹਾਂ, ਮੈਂ ਨਾਰਮਲ ਤੇ ਨਹੀਂ।
ਮੈਂ ਰੇਸ ਤੇਲ ਜ਼ਿਆਦਾ ਗਿਆ ਹੋਇਆ ਵਾ, ਤੇਲ ਖੋਲਤਾ ਜ਼ਿਆਦਾ। ਨਾਰਮਲ ਤੇ ਨਹੀਂ, ਨਾਰਮਲ ਤੇ ਤਾਂ ਪ੍ਰਵਾਹ ਹੀ ਨਹੀਂ ਮੰਨਦਾ। ਤੇਲ ਤਾਂ ਬਾਈ ਇਹਦਾ ਸੈੱਟ ਜਿੱਥੇ ਹੈਗਾ ਨਾ, ਉੱਥੇ ਪਹਿਲਾਂ ਏਜੰਸੀ ਨੇ ਕੀਤਾ, ਉੱਥੇ ਹੀ ਆ ਅਜੇ ਤੱਕ ਤੇਲ ਤਾਂ ਇਹਦਾ ਖੋਲਿਆ ਵਧਾਇਆ ਨਹੀਂ ਗਾ।
ਠੀਕ ਆ ਵੀਰੇ। ਹੂੰ, ਤੇਲ ਨਹੀਂ ਵਧਾਇਆ ਕਦੇ। ਠੀਕ ਆ ਵੀਰੇ। ਤੇ ਇਹਦੀ ਵੀਰੇ ਮਾਈਲੇਜ ਜੇ ਆਪਾਂ ਦੱਸਣੀ ਹੋਵੇ ਸੌਖੇ ਜਿਹੇ ਸ਼ਬਦਾਂ 'ਚ ਵੀ ਰੂਟਾਵੀਟਰ ਤੇ ਕਿੰਨਾ ਤੇਲ ਖਾ ਜਾਂਦਾ ਘੰਟੇ ਦਾ?
ਰੂਟਾਵੀਟਰ ਦੇ ਘੰਟੇ ਦਾ ਵੀਰੇ 3 ਲੀਟਰ ਖਾ ਜਾਂਦਾ ਵਾ।
3 ਲੀਟਰ।
ਹਾਂ, ਅਲਟਾਮਿਆਂ ਤੇ ਵੀਰੇ 5 ਲੀਟਰ ਖਾ ਜਾਊਗਾ, 5।
ਤੇ ਅਲਟਾਵਿਆਂ ਤੇ 5। ਤੇ ਬੜੇ ਵੀਰਾਂ ਨੂੰ ਵਹਿਮ ਵੀ ਹੋਣਾ ਤੇ ਮੈਨੂੰ ਵੀ ਵਹਿਮ ਆ ਵੀ ਪਹਿਲੇ ਹਾਈ 'ਚ ਤੁਸੀਂ ਕਹਿੰਦੇ ਚੱਲਦਾ, ਟਾਇਰ ਵੀ ਵੱਡੇ ਆ, ਤੋਰਾ ਬਹੁਤ ਵੱਧ ਜਾਣਾ ਹਨਾ ਇਹਦਾ, ਤੇ ਇੰਨਾ ਹੀ ਤੇਲ ਖਾਂਦਾ ਜਾਂ ਦਬਦਾ ਦੁਬਦਾ ਜਾਂ ਕਿ ਵਧੀਆ ਚੱਲੀ?
ਹਾਂ ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਵੀਰੇ ਭੋਰਾ ਨਹੀਂ ਦੱਬਦਾ, ਉਦੋਂ ਉਸ ਟਾਈਮ ਅਸੀਂ ਟਰਬੋ ਠੋਕ ਦਿੰਦੇ ਹਾਂ ਇਹਦੇ, ਟਰਬੋ ਲਾ ਦਈਦਾ ਉਸ ਟਾਈਮਾਂ 'ਚ ਅਲਟਾਮਿਆਂ ਤੇ।
ਅੱਛਾ, ਅਲਟਾਵਿਆਂ ਤੇ। ਠੀਕ ਆ ਵੀਰੇ, ਠੀਕ।
ਅਸੀਂ ਹੁਣ ਜਦੋਂ
ਨਹੀਂ ਟਰਬੋ ਲਾਇਆ ਫਿਰ ਕਈ ਕਹਿੰਦੇ ਆ ਵੀ ਗਰਮ ਹੋ ਜੂ।
ਉਹ ਐ ਨਹੀਂ, ਇੰਨਾ ਨਹੀਂ ਹੁੰਦਾ ਹੁੰਦਾ। ਉਹ ਵੀਰੇ ਆਪਾਂ ਨੂੰ ਦੇਖ, ਹੁਣ ਜੇ ਆਪਾਂ ਡਰਾਈਵਰ ਨੂੰ ਦਵਾਂਗੇ ਉਹ ਤਾਂ ਇੰਜਨ ਵੀ ਸੀਲ ਕਰ ਦੂਗਾ।
ਨਹੀਂ ਕੋਈ ਦਿੱਕਤ। ਹੂੰ ਹਾਂ
ਜੇ ਹੁਣ ਮਾਲਕ ਬੰਦਾ ਬੈਠਾ ਵਾ, ਉਹ ਚਾਰੇ ਬੰਨੇ ਨਿਗਾਹ ਰੱਖੂਗਾ, ਫੇਰ ਮਸ਼ੀਨਰੀ ਚਲਾਊਗਾ।
ਹਾਂ,
ਹੁਣ ਡਰਾਈਵਰ ਬੰਦੇ ਦਾ ਡੈਕ ਛੱਡ ਲੈਣਾ, ਉਹਨੇ ਤਾਂ ਚੱਲੀ ਜਾਂਦੀ ਆ ਗੱਡੀ, ਚੱਲੀ ਜਾਣ।
ਠੀਕ ਆ ਵੀਰੇ। ਨਹੀਂ ਡੈਕ ਤਾਂ ਤੂੰ ਵੀ ਲਾਇਆ, ਤੂੰ ਛੱਡਦਾ ਨਹੀਂ?
ਹਾਂਜੀ, ਡੈਕ ਛੱਡ ਹੀ ਆ ਕਦੇ ਕਦੇ ਜਦੋਂ ਜੀ।
ਛੱਡ। ਅੱਛਾ, ਵੀ ਧਿਆਨ ਰੱਖ ਲੈਣਾ ਟਾਈਮ ਤੇ ਤੂੰ।
ਹਾਂ, ਧਿਆਨ ਰੱਖ ਲੈਂਦਾ ਬਾਈ।
ਠੀਕ ਆ ਵੀਰੇ, ਠੀਕ ਆ। ਤੇ ਯਾਰ ਇਹਦੀ ਹੋਰ ਕੋਈ ਕਮੀ ਤੈਨੂੰ ਲੱਗਦੀ ਹੋਵੇ? ਇੰਜਨ ਤੁਸੀਂ ਕਹਿਤਾ ਓਕੇ ਆ ਹਨਾ, ਬ੍ਰੇਕਾਂ ਤੁਸੀਂ ਦੱਸਤੀਆਂ ਹਨਾ ਵੀ ਉਹ ਥੋੜਾ ਜਿਹਾ ਮਾੜਾ ਪਿੱਛੋਂ ਕੰਮ ਆ ਨਾ, ਸ਼ੁਰੂ ਤੋਂ ਤੁਸੀਂ ਦੱਸਤਾ।
ਹਾਂਜੀ ਹਾਂਜੀ।
ਇਹਦੇ 'ਚ ਕੋਈ ਹੋਰ ਤੁਹਾਨੂੰ ਮਾਈਨਸ ਪੁਆਇੰਟ ਲੱਗਦਾ ਹੋਵੇ?
ਬਾਈ ਹੋਰ ਕਮੀਆਂ ਜੇ ਤੈਨੂੰ ਦੱਸਣ ਨੂੰ ਵੀ ਵਾ ਦਿੰਨੇ ਆ ਵੀ ਆ ਜਿਹੜਾ ਆਹ ਵਾ ਪਾਵਰ ਸਟੀਅਰਿੰਗ ਵਾਲਾ ਪੈਪ ਹੁੰਦਾ ਵਾ, ਇਹਦੀ ਜਿਹੜੀ ਰਬੜ ਹੁੰਦੀ ਆ, ਇਹ ਥੋੜੀ ਇੱਕ ਜਿਵੇਂ ਵੀ ਸਾਲ ਕੁ ਬਾਅਦ ਇਹ ਖਰਾਬ ਹੋ ਜਾਂਦੀ ਆ, ਮਿੱਟੀ ਚਲੀ ਜਾਂਦੀ ਆ ਅੰਦਰ।
ਹਾਂ ਹਾਂਜੀ। ਅੱਛਾ, ਵੀ ਜਲਦੀ ਖਰਾਬ ਹੋਏ।
ਜਿਵੇਂ ਕੱਦੂ ਕੁੱਦੂ ਕਰਦੇ ਆ, ਕੱਦੂ ਦੇ ਵਿੱਚ ਮਿੱਟੀ ਚਲੀ ਜਾਣੀ ਆ।
ਓਕੇ। ਹੂੰ, ਠੀਕ ਆ। ਵੀ ਇਹਦੇ ਕਹਿਣ ਦਾ ਮਤਲਬ ਨਿੱਕੇ ਨਿੱਕੇ ਇਹੋ ਜਿਹੇ ਪਾਰਟ ਉਹਦੇ ਤੇ ਥੋੜਾ ਧਿਆਨ।
ਹਾਂ, ਨਿੱਕੇ ਪਾਰਟਾਂ 'ਚ ਥੋੜੀ ਕਮੀ ਆ, ਵੱਡੇ ਪਾਰਟ 'ਚ ਤਾਂ ਇਹਨੇ ਕੁਛ ਕਮੀ ਦਿਖਾਈ ਨਹੀਂ।
ਹੂੰ, ਵੀ ਬਾਕੀ ਸਾਰਾ ਇੰਜਨ ਦਾ ਤੁਸੀਂ ਕਿਹਾ ਓਕੇ ਆ, ਪੰਪ ਦਾ ਓਕੇ ਆ, ਉਹ ਨਹੀਂ ਅੱਜ ਤੱਕ ਖੁੱਲਿਆ।
ਹਾਂ
ਤੇ ਬ੍ਰੇਕਾਂ ਦਾ ਔਖਾ ਤੁਸੀਂ ਦੱਸਿਆ ਕੰਮ ਹਨਾ, ਕਲੱਚ ਪਲੇਟ ਵੀ ਨਾਲ ਦੀ ਆ।
ਹਾਂਜੀ।
ਠੀਕ ਆ ਵੀਰੇ, ਐਵਰੇਜ ਵੀਰੇ ਨੇ ਦੱਸ ਦਿੱਤੀ ਆ।
ਤੇ ਕਿਵੇਂ ਕਿਵੇਂ ਵੀਰ ਆਪਣਾ ਚਲਾਉਂਦਾ ਹੈ, ਤੁਹਾਨੂੰ ਇਹ ਵੀ ਸਾਰਾ ਕੁਝ ਆਪਾਂ ਦੱਸ ਦਿੱਤਾ ਟਰੈਕਟਰ ਦਾ। ਟਰੈਕਟਰ ਸੀਗਾ ਹੈਗਾ ਇਹ 16 ਮਾਡਲ ਆ ਨਾ ਵੀਰੇ?
ਹਾਂਜੀ ਹਾਂਜੀ,
16 ਮਾਡਲ, 6000 ਘੰਟਾ ਚੱਲਿਆ, ਦੂਜੀ ਜੋੜੀ ਟਾਇਰਾਂ ਦੀ ਹੈ। ਦੂਜੀ ਆ ਨਾ ਵੀਰੇ?
ਦੂਜੀ ਆ ਬਾਈ।
ਹਾਂ, ਪਹਿਲੀ ਵੀਰ ਉਹਨਾਂ ਨੇ ਕਿਸੇ।
ਪਹਿਲਾਂ ਤਾਂ ਬਾਈ ਇਹਦੇ 15 ਦੇ, ਸੌਰੀ ਆਪਣਾ 16 ਦੇ ਪਾਏ ਸੀਗੇ, ਉਹ ਪਾਏ 16 ਦੇ ਪਾਏ ਸੀਗੇ ਉਹ ਵੀਰੇ ਹਨਾ, ਉਹ ਮਗਰਾੜ 'ਚ ਜਗ੍ਹਾ ਨਹੀਂ ਸੀਗੀ, ਮਗਰਾੜ ਦੇ ਵਿੱਚ ਜਗ੍ਹਾ ਨਹੀਂ ਸੀਗੀ, ਸ਼ੌਂਕ ਨੂੰ ਪਵਾਈ ਸੀਗੇ ਵੀ ਹਨਾ ਵੀ ਮਾੜਾ ਮੋਟਾ ਕੰਮ ਕੁੰਮ ਲਿਆ ਕਰਾਂਗੇ।
ਅੱਛਾ, ਪਹਿਲਾਂ ਉਹ ਵੀ ਪਾਏ ਸੀ, ਉਹ ਫਿਰ ਕਾਹਤੋਂ ਲਾਤੇ? ਅੱਛਾ ਅੱਛਾ। ਹੂੰ ਹੂੰ
ਉਹ ਫਿਰ ਉਦੋਂ ਬਾਅਦ ਉਹ ਅਸੀਂ ਲਾ ਕੇ ਛੋਟੇ ਕਰਾਤੇ ਸੀਗੇ ਵੀ ਮੈਂ ਕਿਹਾ ਵੀ ਮਗਰਾੜ 'ਚ ਕੋਈ,
ਵੀ ਇਹਦੇ ਨਾਲ ਰਲਦਾ ਮਿਲਦਾ ਜਿਹਾ ਹੋ ਗਿਆ ਕੰਮ।
ਹਾਂ ਉਹ ਵੀਰੇ ਇੱਥੇ ਇੱਥੇ ਤੱਕ ਆ ਗਈ ਸੀ ਪੂਰੀ ਜੋੜੀ, ਹਾਂ ਜਮਾ ਨਾਲ ਸੀ, ਵਿੱਚ ਗਾਰਾ ਗੁਰਾ ਵੀ ਲੱਗਦਾ ਸੀਗਾ, ਮਗਰਾੜ ਟੁੱਟਣ ਦਾ ਖਤਰਾ ਸੀਗਾ, ਨੁਕਸਾਨ ਦਾ ਖਤਰਾ ਸੀ, ਤਾਂ ਲਾਏ ਆ ਬਾਈ ਉਹ।
ਅੱਛਾ, ਵੀ ਉਹ ਜਮਾ ਥੋੜੀ ਜਗ੍ਹਾ ਠੀਕ। ਹਾਂ, ਠੀਕ ਆ ਵੀਰੇ, ਠੀਕ ਆ। ਤੇ ਇਹ 15 ਨੰਬਰ ਇਹ ਕਿਹੜੀ ਕੰਪਨੀ ਦੇ ਆ ਟਾਇਰ?
ਇਹ ਵੀਰੇ JK ਆ, JK ਦੇ ਵੀਰੇ।
JK। ਠੀਕ ਆ ਵੀਰੇ, ਠੀਕ ਆ। ਲਓ ਜੀ ਦਰਸ਼ਕ ਵੀਰੋ, ਕਿਸਾਨ ਵੀਰੋ, ਜਿੰਨਾ ਕੁ ਵੀਰ ਤੋਂ ਹੋ ਸਕਿਆ, ਜਿੰਨਾ ਕੁ ਮੇਰੇ ਤੋਂ ਹੋ ਸਕਿਆ, ਆਜੋ ਵੀਰੇ ਇੱਥੇ ਆਜੋ, ਜਿੰਨਾ ਕੁ ਮੇਰੇ ਤੋਂ ਹੋ ਸਕਿਆ ਮੈਂ ਟਰਾਈ ਕੀਤਾ। ਵੀਰੇ ਨੇ ਆਪਾਂ ਨੂੰ ਇਹਦੇ ਸਾਰੇ ਫੰਕਸ਼ਨ ਦੱਸ ਹੀ ਦਿੱਤੇ ਆ ਤਕਰੀਬਨ ਤਕਰੀਬਨ, ਹਨਾ। ਇੰਜਨ ਬਾਰੇ ਦੱਸ ਦਿੱਤਾ, ਪੰਪ ਬਾਰੇ ਦੱਸਤਾ, ਪੰਪ ਦੀ ਇੱਕ ਵੀਰੇ ਨੇ ਜਾਣਕਾਰੀ ਵੀ ਦਿੱਤੀ ਆ। ਉਹ ਵੀਰੇ ਦਾ ਆਪਦਾ ਪਰਸਨਲ ਐਕਸਪੀਰੀਅੰਸ ਆ, ਪਰਸਨਲ ਐਕਸਪੀਰੀਅੰਸ ਜਿਹੜਾ ਤੇਲ ਪਾਉਣ ਵਾਲਾ।
ਉਹ ਏਜੰਸੀ ਨਹੀਂ ਕਰਦੀ, ਉਹ ਏਜੰਸੀ ਨਹੀਂ, ਉਹ ਪਹਿਲਾਂ ਜਿਹੜੇ ਆਪਣੇ 10 ਤੋਂ ਵੀ ਫੋਰਡ ਹੁੰਦੇ 3600, ਉਹਨਾਂ ਚ ਆਉਂਦੀ ਹੁੰਦੀ ਸੀ ਇਹ।
ਉਹ ਨਹੀਂ ਕਰਦੀ। ਹਾਂਜੀ। ਨਹੀਂ, ਫਿਰ ਇਹ ਢੱਕਣ ਤੁਸੀਂ ਉੱਪਰ ਆਪ ਲਵਾਇਆ ਜਾਂ ਪਹਿਲਾਂ ਹੀ ਆਉਂਦਾ?
ਇਹ ਤਾਂ ਵੀਰੇ ਲਵਾਇਆ ਪੰਪ ਖੋਲ ਕੇ, ਆ ਪੰਪ ਦੀ ਆਹ ਚੀਜ਼ ਖੋਲਣੀ ਪੈਂਦੀ ਹੁੰਦੀ ਆ, ਆਹ ਚੀਜ਼ ਖੋਲਣੀ ਪੈਂਦੀ ਹੁੰਦੀ ਆ, ਆਹ ਚੀਜ਼ ਖੋਲਣੀ ਹੁੰਦੀ ਆ।
ਹੂੰ। ਅੱਛਾ ਅੱਛਾ, ਨੰਨੇ ਦਿਖਾ ਦੇ ਵੀ। ਅੱਛਾ, ਇਦੋਂ ਪਰੇ ਪਰੇ ਵਾਲਾ ਖੋਲਿਆ ਤੁਸੀਂ।
ਹਾਂ ਖੋਲ ਕੇ ਇਹਨੂੰ ਬਣਵਾ ਕੇ ਪੂਰਾ ਆਪਦੇ ਹੁਣ ਵਾਲੇ ਮਾਡਲਾਂ ਦੇ ਅੰਦਰ ਹੀ ਆਉਂਦਾ ਇਹ, ਹੈਕਸ ਆਉਂਦਾ ਅੰਦਰ ਹੀ।
ਹਾਂ। ਹੂੰ। ਅੱਛਾ, ਵੀ ਉਹ ਇੰਜਨ 'ਚ ਤੇਲ ਲਈ ਜਾਂਦਾ ਤੇ ਕੱਢੀ ਜਾਂਦਾ।
ਹਾਂ ਇੰਜਨ ਚੋਂ ਹੀ ਕੱਢੀ ਜਾਂਦਾ, ਇੰਜਨ ਚੋਂ ਹੀ ਲਈ ਜਾਂਦਾ। ਇਹ ਆਪਾਂ ਸਪੈਸ਼ਲ ਆਪਦੇ ਲੱਗ ਲਾਈ ਆ ਵੀ ਟਰੈਕਟਰ ਦਾ ਪੰਪ ਵਧੀਆ ਰਵੇ, ਸੇਫਟੀ ਰਵੇ, ਹਾਂ ਲਾਈਫ ਰਵੇ।
ਅੱਛਾ, ਵੀ ਲਾਈਫ ਵਧੇ, ਲਾਈਫ ਸੇਫਟੀ। ਹੂੰ। ਇਹ ਵੀਰ ਦਾ ਪਰਸਨਲ ਐਕਸਪੀਰੀਅੰਸ ਆ, ਇਹ ਤੁਸੀਂ ਆਪਦੀ ਜਾਣਕਾਰੀ ਪੂਰੀ ਲੈ ਲਿਓ। ਮੈਂ ਨਹੀਂ, ਅਸੀਂ ਨਹੀਂ ਕਿਸੇ ਨੂੰ ਰეკਮੈਂਡ ਕਰਦੇ, ਹਨਾ, ਵੀ ਤੁਹਾਡਾ ਕੋਈ ਨੁਕਸਾਨ ਹੋ ਜਾਏ, ਸਾਨੂੰ ਨਹੀਂ ਕੋਈ ਦਿੱਕਤ ਐਵੇਂ ਸਾਨੂੰ ਨਾ ਕਿਉਂ ਮੇਰਾ ਵੀਰ, ਤੁਸੀਂ ਆਪਦਾ ਦੇਖ ਲਿਓ, ਜਾਂਚ ਪਰਖ ਲਿਓ ਇਸ ਚੀਜ਼ ਨੂੰ।
ਹਾਂਜੀ ਭਾਈ, ਕੋਈ ਗੱਲ ਨਹੀਂ, ਫੋਨ ਕਰਕੇ ਪੁੱਛ ਲੈਣ ਬਾਈ,
ਤੇ ਅੱਛਾ, ਨੰਬਰ ਤੇਰਾ ਦੇ ਸਕਦੇ?
ਦੇ ਸਕਦੇ ਹੋ, ਕੋਈ ਗੱਲ।
ਵੀਰ ਦਾ ਨੰਬਰ ਮੈਂ ਡਿਸਪਲੇ ਤੇ ਲਾ ਦੂੰਗਾ। ਤੇ ਇੱਕ ਨਾ ਵੀਰ ਦਾ ਪੇਜ ਆ, ਮੈਂ ਉਹ ਵੀ ਮੈਂਸ਼ਨ ਕਰੂੰਗਾ ਆਪਣੀ ਆਈਡੀ ਦੇ ਉੱਪਰ। ਵੀਰ ਦੇ ਇੰਸਟਾਗ੍ਰਾਮ ਨੂੰ ਫੋਲੋ ਤੇ ਸਬਸਕ੍ਰਾਈਬ। ਚੈਨਲ YouTube ਤੇ ਹੈਗਾ ਕਿ ਨਹੀਂ ਵੀਰੇ, ਕਿ ਇਕੱਲਾ ਇੰਸਟਾ ਤੇ ਹੀ ਆ?
ਇੰਸਟਾ ਦੀ ਆ ਬਾਈ ਇਹਦੇ।
ਇੰਸਟਾ ਤੇ ਵੀਰ ਨੂੰ ਫੋਲੋ ਜ਼ਰੂਰ ਕਰਿਓ। ਜੇ ਕੋਈ ਹੋਰ ਕੋਈ ਜਾਣਕਾਰੀ ਚਾਹੀਦੀ ਹੋਈ ਤੇ ਵੀਰੇ ਨੂੰ ਤੁਸੀਂ ਫੋਨ ਵੀ ਕਰ ਲਿਓ ਤੇ ਮੈਸੇਜ ਵੀ ਕਰ ਸਕਦੇ ਹੋ। ਮੈਸੇਜ ਕਰਕੇ ਤੁਸੀਂ ਪੁੱਛ ਸਕਦੇ ਹੋ। ਦੋ ਅੱਗੇ ਆਪਾਂ ਨੂੰ ਜੇ ਕੋਈ ਗਲਤੀ ਸ਼ਲਤੀ ਹੋ ਗਈ ਤੇ ਸਾਨੂੰ ਮਾਫ ਕਰਿਓ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।